ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV। Gurdaspur ਦੇ ਵਿੱਚ ਇੱਕ ਵਪਾਰੀ ਦੇ ਕੋਲੋਂ ਵੱਡੀ ਲੁੱਟ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਨੌਜਵਾਨ ਲੜਕਾ ਵਪਾਰੀ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਪੈਸੇ ਲੁੱਟ ਕੇ ਫਰਾਰ ਹੋ ਗਿਆ। ਪੁਲਿਸ ਨੇ ਹੁਣ ਲੜਕੇ ਦੀ ਪਛਾਣ ਕਰ ਲਈ ਹੈ ਤੇ ਜਲਦੀ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਜਾ ਰਿਹਾ। ਦੱਸ ਦਈਏ ਕਿ ਗੁਰਦਾਸਪੁਰ ਦੇ ਬਾਜ਼ਾਰ ਵਿੱਚ ਖੰਡ ਘਿਓ ਦਾ ਵਪਾਰ ਕਰਨ ਵਾਲੇ ਵਪਾਰੀ ਦੀ ਦੁਕਾਨ ਤੇ ਇੱਕ ਨੌਜਵਾਨ ਸਮਾਨ ਖਰੀਦਣ ਦੇ ਬਹਾਨੇ ਆਇਆ ਤਾਂ ਦੁਕਾਨਦਾਰ ਉਸ ਵੇਲੇ ਨਕਦੀ ਗਿਣ ਰਿਹਾ ਸੀ। ਨੌਜਵਾਨ ਸਮਾਨ ਦਾ ਰੇਟ ਪੁੱਛਣ ਲੱਗ ਪਿਆ ਤੇ ਦੁਕਾਨਦਾਰ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ ਦੁਕਾਨ ਤੋਂ 50,000 ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਕਿ ਆਸ-ਪਾਸ ਦੇ ਲੋਕਾਂ ਨੇ ਖੋਹ ਕਰਨ ਵਾਲੇ ਨੌਜਵਾਨ ਨੂੰ ਫੜਨ ਦੀ ਕੋਸ਼ਿਸ਼ ਕੀਤੀ ਅਤੇ ਉਸ ਦਾ ਪਿੱਛਾ ਕੀਤਾ। ਇਸ ਦੌਰਾਨ ਭੱਜਦੇ ਹੋਏ ਲੁਟੇਰੇ ਦਾ ਫੋਨ ਡਿੱਗ ਪਿਆ, ਜੋ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਲੁਟੇਰਾ ਫਰਾਰ ਦੱਸਿਆ ਜਾ ਰਿਹਾ। ਮੌਕੇ ਤੇ ਪਹੁੰਚੇ ਐਸਐਚਓ ਦਵਿੰਦਰ ਪ੍ਰਕਾਸ਼ ਨੇ ਕਿਹਾ ਕਿ ਆਰੋਪੀ ਨੌਜਵਾਨ ਦੀ ਪਛਾਣ ਕਰ ਲਈ ਗਈ ਹੈ ਤੇ ਉਸ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੇਰਾ ਨਾਂ ਜੀ ਚੰਦਰ ਮੁਨੀ ਆ ਜੀ, ਫਰਮ ਮਹਾਜਨ ਸ਼ੂਗਰ ਸਟੋਰ ਹੈ। ਮੈਂ ਇੱਥੇ ਦੁਕਾਨ ਤੇ ਬੈਠਾ ਦਾ ਸੀ, ਇੱਧਰੋਂ ਮੁੰਡਾ ਇੱਕ ਆਇਆ, ਉਹਨੇ ਮੈਨੂੰ ਰੇਟ ਪੁੱਛਿਆ ਸੌਦਿਆਂ ਦਾ ਤੇ ਨਾਲ ਹੀ ਮੇਰੇ ਗੱਲੇ ਚੋਂ ਪੈਸੇ ਕੱਢ ਕੇ ਲੈ ਗਿਆ। ਮਿਰਚਾਂ ਮੁਰਚਾਂ ਮੇਰੇ ਰੱਖਿਆ ਹੋਇਆ ਪਾਈ ਆ, ਇਹ ਸਾਰੀਆਂ ਮਿਰਚਾਂ ਇੱਥੇ ਪਈ ਦੀਆਂ ਜੇ। ਤੇ ਜਿੱਲੇ ਮੈਂ ਰੌਲਾ ਪਾਇਆ ਤੇ ਉਹਦੇ ਮਗਰ ਮੁੰਡੇ ਨੱਠੇ ਤੇ ਉਹਦਾ ਮੋਬਾਈਲ ਡਿੱਗ ਗਿਆ ਤੇ ਅਸੀਂ ਮੋਬਾਈਲ ਫੜ ਲਿਆ ਉਹਦਾ।
ਕਾਹਦੇ ਤੇ ਸੀ ਉਹ?
ਉਹ ਪੈਦਲ ਆਇਆ ਜੀ, ਪੈਦਲ।
ਤੁਹਾਡੀ ਕਾਹਦੀ ਦੁਕਾਨ ਹੈ?
ਮੇਰੀ ਜੀ ਖੰਡ ਘਿਓ ਦੀ।
ਕਿੰਨੇ ਪੈਸੇ ਕੱਢ ਕੇ ਲੈ ਗਏ?
ਮਤਲਬ ਅੰਦਾਜ਼ਾ ਹੈਗਾ ਜੀ 50 ਤੋਂ 60 ਹਜ਼ਾਰ ਰੁਪਈਆ ਜੀ।
ਕੋਈ ਕੰਪਲੇਂਟ ਕੀਤੀ ਹੈ?
ਹਾਂਜੀ, ਕੰਪਲੀਟ ਕਰਤੀ ਹੈ ਜੀ। ਪੁਲਿਸ ਵਾਲੇ ਆਏ ਸੀ ਜੀ, ਉਹਨਾਂ ਨੇ ਇਨਕੁਆਇਰੀ ਕੀਤੀ ਆ, ਉਹਨਾਂ ਕੋਲ ਫੋਨ ਆ, ਉਹਨਾਂ ਦਾ ਮੋਬਾਈਲ ਜਿਹੜਾ ਲੱਭਾ ਸੀ ਉਹਨਾਂ ਨੂੰ ਦਿੱਤਾ ਵਾ। ਔਰ 'ਚ ਸਾਰਾ ਹੈਗਾ ਕਿ ਆ ਲਾਗੇ ਵਾਲੇ ਪਿੰਡਾਂ ਦੇ ਜਿਹੜੇ ਸੀ ਉਹ ਮੁੰਡੇ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਕਹਿੰਦੇ ਆ ਕਿ ਮਤਲਬ ਜਲਦੀ ਤੋਂ ਜਲਦੀ ਪੁਲਿਸ ਵਾਲੇ ਉਹ ਮੁੰਡੇ ਨੂੰ ਫੜਨ ਤੇ ਜੋ ਵੀ ਸਾਡਾ ਨੁਕਸਾਨ ਆ ਜਿਹੜਾ ਉਹ ਦਿੱਤਾ ਜਾਵੇ।
ਕੁਮਾਰ ਜੀ, ਮੇਰੀ ਇਹ ਦੁਕਾਨ ਆ ਕੱਪੜੇ ਦੀ, ਤੇ ਇੱਕ ਬਾਈ ਬਾਹਰ ਖਲੋਤੇ ਰਹੇ ਤੇ ਇੱਧਰੋਂ ਮੁੰਡਾ ਇੱਕ ਆਇਆ ਇਹ ਦੁਕਾਨ ਤੇ, ਭਾਅ ਪੁੱਛੇ ਚੱਲਦਾ ਸੌਦਿਆਂ ਦਾ, ਤੇ ਸੌਦੇ ਉੱਠਣ ਲੱਗਾ ਤੇ ਉਹ ਰੇਤਾਂ ਦਾ ਮੱਟਾ ਪਾ ਕੇ ਤੇ ਪੈਸੇ ਖੋਹ ਕੇ ਲੈ ਗਿਆ 50-60 ਹਜ਼ਾਰ ਰੁਪਇਆ।
ਫੇਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਇਹ ਨਿਕਲਿਆ ਤੇ ਭੱਜ ਗਿਆ ਜੀ। ਚਿੱਟੀ ਜੱਟ ਪਾਈ ਦੀ ਹੈ, ਲੰਮਾ ਜਿਹਾ ਮੁੰਡਾ ਵਾ।
ਤੁਸੀਂ ਪਿੱਛਾ ਕੀਤਾ?
ਅੱਛਾ, ਨਹੀਂ, ਅਸੀਂ ਤੇ ਪਿੱਛੇ ਲੋਕਾਂ ਨੇ ਸਾਰੇ ਕੀਤਾ, ਲੇਬਰਾਂ ਵਾਲੇ ਨੇ, ਬਾਜ਼ਾਰ ਵਾਲੇ ਪਿੱਛਾ ਕੀਤਾ ਜੀ।
ਤੇ ਮੋਬਾਈਲ ਲੈ ਗਿਆ ਉਹਦਾ?
ਆਹ ਮੋਬਾਈਲ ਜੇਬੇ ਇੱਧਰੋਂ ਜਾ ਕੇ ਉਹ ਸੜਕ ਤੋਂ ਲੱਭਾ।
ਮੇਰੇ ਪਾਸ ਹੁਣ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਚੰਦਰਮਣੀ ਜੀ ਦੀ ਦੁਕਾਨ ਹੈ ਜੋ ਕਿ ਇੱਥੇ ਕੱਦਾਂ ਵਾਲੀ ਮੰਡੀ ਦੇ ਵਿੱਚ ਹੈ। ਇਹ ਕਹਿ ਰਹੇ ਸੀ ਕਿ ਮੈਂ ਆਪਣੀ ਦੁਕਾਨ ਤੇ ਬਹਿ ਕੇ ਪੈਸੇ ਗਿਣ ਰਿਹਾ ਸੀ ਤੇ ਇੱਕ ਨੌਜਵਾਨ ਜਿਹੜਾ ਪਹਿਲਾਂ ਉਹ ਸੌਦਾ ਲੈਣ ਦੇ ਬਹਾਨੇ ਨਾਲ ਆਇਆ, ਉਹਨੇ ਕੁਝ ਸੌਦਿਆਂ ਦੇ ਕੁਝ ਸਮਾਨ ਦਾ ਪੁੱਛੇ ਨੇ, ਰੇਟ ਵਗੈਰਾ ਪੁੱਛੇ ਨੇ ਔਰ ਉਸ ਤੋਂ ਬਾਅਦ ਇੱਕਦਮ ਇਹਨਾਂ ਝਪਟਾ ਮਾਰ ਕੇ ਇਹਨਾਂ ਦੇ ਪੈਸੇ ਜਿਹੜੇ ਖੋਹ ਕੇ ਲੈ ਗਿਆ। ਸੋ ਉਹ ਇਸੇ ਦੌਰਾਨ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਜਿਹੜਾ ਬੰਦੇ ਉਹਦੀ ਆਇਡੈਂਟੀਫਿਕੇਸ਼ਨ ਹੋ ਗਈ ਹੈ ਔਰ ਜਲਦੀ ਉਹਨੂੰ ਫੜ ਕੇ ਤੇ ਇਹਨਾਂ ਦਾ ਜਿਹੜੀ ਰਿਕਵਰੀ ਕਰਾਈ ਜਾਏਗੀ।